ਜਿੱਧਰ ਵੇਖਣਾ ਉੱਧਰ ਵੇਂਹਦਾ ਨਹੀਂਗਾ ਤੂੰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਕਰਦੇ ਆ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਸਵੇਰ ਦਾ ਟਾਈਮ, ਸੈਰ ਹੋਣ ਡਈ ਹੈ ਕਿਉਂਕਿ ਹਰ ਫਤਿਹ ਨਾਲ ਬਸ ਸਵੇਰੇ ਸਵੇਰੇ ਹੁਣ ਸੈਰ ਕਰਾਈ ਦੀ ਕਰਾਈ ਦੀ ਜ਼ਰੂਰ। ਟਾਈਮ ਹੋ ਗਿਆ ਸੱਤ ਵਜੇ ਦਾ। ਚਲੋ ਵੀ ਚਲੋ, ਆ ਜਾਓ। ਕਿਰਨ ਇਸੇ ਬਹਾਨੇ ਉੱਠ ਜਾਂਦੀ ਸਵੇਰੇ ਸਵੇਰੇ। ਬੱਦਲ ਹੋਇਆ ਅੱਜ ਫੇਰ, ਕੀ ਪਤਾ ਬਾਰਿਸ਼ ਹੋ ਵੀ ਜਾਵੇ। ਫਤਿਹ ਵੀ ਬਾਹਰ ਫਤਿਹ ਵੀ ਬਾਹਰ ਹੀ ਘੁੰਮਦਾ ਰਹੇ ਤੇ ਵੀ ਖੁਸ਼ ਹੀ ਰਹਿੰਦਾ ਹਨਾ। ਸਾਡੀ ਕਲੋਨੀ ਵਿੱਚ ਕੋਠੀਆਂ ਬਹੁਤ ਬਹੁਤ ਘੈਂਟ ਪੈ ਚੁੱਕੀਆਂ।
ਏਦਾਂ ਦੀ ਛੱਤ ਨਹੀਂ ਹੈ ਸਾਈਕਲ ਤੇ।
ਮੈਂ ਸਾਰਾ ਸ੍ਰੀ ਦਰਬਾਰ ਸਾਹਿਬ ਤੇ ਹਾਂਜੀ ਹਾਂਜੀ ਹੈਗੀ ਚਾਬੀ। ਮੋਟਰਸਾਈਕਲ ਤੇ ਮੈਂ ਚੱਲਿਆ ਤੇ ਇਹ ਚੱਲੇ ਮੰਮੀ ਵੱਲ, ਮੰਮੀ ਦੀ ਸਿਹਤ ਨਹੀਂ ਠੀਕ ਹੈਗੀ। ਉੱਧਰ ਚੱਲਿਆ ਹਰ ਫਤਿਹ ਵੀ ਤੇ ਕਰਨ ਵੀ। ਫਿਰ ਸ਼ਾਮ ਨੂੰ ਮਿਲਦੇ ਆ ਫਤਿਹ, ਠੀਕ ਹੈ? ਡਨ, ਚਲੋ ਡਨ, ਬੜਾ ਡਨ ਹੋ ਗਈ ਨਾ ਗੱਲ, ਡਨ। ਚਲੋ ਆ ਦੀਪ ਵਾਲੀ ਸਕੂਟਰ ਇੱਥੇ ਲੱਗੀ ਹੈ, ਕੱਲ੍ਹ ਦੀ ਗੱਡੀ ਲੈ ਗਿਆ ਦੀਪ। ਚਲੋ ਚਲੀਏ। ਸਾਡੇ ਗਿੱਲ ਕਲੈਕਸ਼ਨ ਅਠਾਈ ਪੇਜ ਨੂੰ ਫੋਲੋ ਕਰੋ। ਇਹ ਆਉਣ ਡਿਆ, ਕਹਿੰਦੇ ਭਿੱਜ ਕੇ ਜਾਣਾ ਫਤਿਹ ਨੇ। ਸਹੀ ਗੱਲ ਆ? ਤੇ ਝੂਠ ਬੋਲਦੇ, ਝੂਠ ਬੋਲਦੇ ਕਿਆ। ਚਲੀਏ।
ਕੁਝ ਕਹਿਣ ਲੱਗਾ ਗੁੱਸੇ 'ਚ ਕਿ ਇਹਨਾਂ ਨੇ ਤੇ ਤੁਰਨਾ ਨੀ।
ਚਲੋ ਚੱਲੇ, ਸਮਾਨ ਆਪਣਾ ਲੱਦ ਲਿਆ, ਚੱਲੇ ਆਪਾਂ। ਲੈ ਵੀ ਕਿਰਨ ਹੁਣਾਂ ਨੂੰ ਲਾਤਾ ਘਰੇ ਤੇ ਮੈਂ ਜਾਂਦਾ ਪਿਆ ਅੰਮ੍ਰਿਤਸਰ। ਇੱਥੇ ਤੇ ਬਾਰਿਸ਼ ਬਿਲਕੁਲ ਨਹੀਂ ਹੈਗੀ ਤੇ ਅੱਗੇ ਆਪਾਂ ਪਹੁੰਚਦੇ ਸਾਰੀ ਦੇਖੋ ਬਾਰਿਸ਼ ਕਿੱਦਾਂ। ਤੇ ਜਦੋਂ ਆਪਾਂ ਪਹੁੰਚੇ ਆ ਕੱਥੂ ਨੰਗਲ ਤੋਂ ਅੱਗੇ ਤੇ ਬਾਰਿਸ਼ ਬਹੁਤ ਪੈ, ਅੰਮ੍ਰਿਤਸਰ ਬਾਰਿਸ਼ ਚੰਗੀ ਪੈ ਗਈ।
ਉਹੀ ਤਾਂ ਕਹਿ ਰਿਹਾ ਫਿਰ ਛੋਟੇ ਉਹ ਤਾਂ ਹੀ ਤਾਂ ਕਹਿ ਰਿਹਾ ਮੈਂ। ਚਲੋ ਅਗਲੀ ਵਾਰ ਲਿਆਵਾਂਗਾ। ਹੋਰ ਮੈਂ ਕਹਿੰਦਾ ਕੋਈ ਸੇਵਾ ਬਾਬਾ ਜੀ। ਮੈਂ ਇੰਨੀ ਸੇਵਾ ਪ੍ਰਵਾਨ।
ਦਰਬਾਰ ਸਾਹਿਬ ਤੋਂ ਆਉਂਦੇ ਹੋਏ ਰਸਤੇ ਵਿੱਚ ਸਬਜ਼ੀ ਮੰਡੀ ਰੁਕੇ ਆ। ਮੈਂ ਕਹਿੰਦਾ ਛੱਲੀਆਂ ਲੈ ਚੱਲਦੇ। ਬਾਰਿਸ਼ ਬਾਰਿਸ਼ ਬਹੁਤ ਹੋਈ ਇੱਥੇ ਬਾਰਿਸ਼। ਲਓ ਜੀ, ਪਹੁੰਚ ਗਏ ਆ ਘਰ। ਗੱਡੀ ਛੱਡਣ ਆਇਆ ਸੀ ਦੀਪ, ਛੱਡ ਕੇ ਤੇ ਚਲ ਗਿਆ। ਗੱਡੀ ਲਾ ਦੀ ਅੰਦਰ।
ਕਿੱਥੇ ਘੁੰਮੀ ਕਰਨ ਗਿਆ ਸੀ? ਹੈਂ, ਬਾਬਾ ਜੀ ਦਾ ਸ਼ਾਦ ਖਾਦਾ ਹੈਂ? ਹੈਂ, ਕਿੱਥੇ ਗਿਆ ਸੀ? ਕਦੋਂ ਆਇਆ? ਕਦੋਂ ਆਇਆ ਨਾਨੀ ਕੋ? ਕਦੋਂ ਆਇਆ ਸੀ? ਹੈਂ, ਮੂੰਹ ਤੇ ਸ਼ਾਦ ਲੱਗਾ ਸਾਰਾ। ਆਹ ਵੇਖੋ, ਆਹ ਵੇਖੋ। ਹੈਂ ਫਤਿਹ, ਛੱਲੀ ਖਾਣੀ? ਛੱਲੀ ਲੈ ਆ। ਕੀ? ਇੱਕ ਵਾਰੀ ਫੇਰ ਫੇਰ ਕਹਿਣਾ ਹੈ ਫੇਰ। ਨਹੀਂ ਫਤਿਹ, ਕੀ ਕਹਿਣ ਡਿਆ ਸੀ? ਹੈਂ? ਲੈ ਵੀ ਛੱਲੀਆਂ ਹੋ ਚੁੱਕੀਆਂ ਰੈਡੀ। ਪਰ ਛੱਲੀਆਂ ਮੈਂ ਲਿਆਂਦੀਆਂ, ਤੁਹਾਨੂੰ ਦੱਸਿਆ ਨਾ, ਛੱਲੀਆਂ ਮੈਂ ਲੈ ਕੇ ਆਇਆ ਸੀ। ਮੈਂ ਕਿਹਾ ਚਲੋ ਕਿਰਨ ਤੇ ਹਰ ਹਰ ਫਤਿਹ ਨੇ ਖਾਣੀ ਨਹੀਂ, ਕਿਰਨ ਖਾਊਗੀ। ਦੋ ਆਪਾਂ ਭੁੰਨ ਲਈਆਂ। ਇਹ ਵੀ ਕਾਫੀ ਟਾਈਮ ਬਾਅਦ ਲੱਗੇ ਖਾਣ, ਬੜਾ ਚਿਰ ਜਦੋਂ ਪਿੰਡ ਰਹਿੰਦੇ ਹੁੰਦੇ ਉਦੋਂ ਕਦੇ ਟਰਾਈ ਕੀਤੀਆਂ ਸੀ। ਲੈ ਵੀ ਛੱਲੀਆਂ ਆਪਣੀਆਂ ਹੋ ਗਈਆਂ ਰੈਡੀ। ਹਾਂਜੀ ਭਾਈ ਸਾਹਿਬ, ਤੁਸੀਂ ਖਾਣੀਆਂ ਜੇ? ਲਓ ਫੜੋ। ਨਹੀਂ ਚੱਲ ਤੇਰੀ। ਹਾਂਜੀ ਹਾਂਜੀ, ਕੀ ਗੱਲ ਹੋਈ ਆ?
ਫਤਿਹ।
ਵੇਖ ਸਹੀ ਬਣੀਆਂ, ਬਹੁਤ ਜ਼ਬਰਦਸਤ ਤਰੀਕੇ ਨਾਲ ਬਣਾਈਆਂ, ਵਧੀਆ ਤਰੀਕੇ ਨਾਲ। ਖਾ ਲਓ ਹੁਣ, ਖਾਓ, ਖਾਣੀ ਪੈਣੀ ਹੈ।
ਫਤਿਹ ਆ ਜਾਓ।
ਪੁਰਾਣੀਆਂ ਬੀਬੀਆਂ ਇੱਦਾਂ ਖਾਂਦੀਆਂ ਨਾ, ਇੱਦਾਂ ਫੜ ਫੜ ਕੇ ਦਾਣੇ ਕੱਲੇ ਕੱਲੇ ਚੁੱਕ ਚੁੱਕ ਤੋੜ ਕੇ ਛੱਲੀ ਇੱਦਾਂ
ਹੂੰ।
ਖਾਓ। ਸਹੀ ਨਹੀਂ ਬਣੀ?
ਸਹੀ, ਬਹੁਤ ਟੇਸਟ ਹੈ।
ਹਾਂਜੀ, ਕੀ ਗੱਲ, ਬਹੁਤ ਰੋਈਆਂ ਹੋਣ ਡਈਆਂ, ਕੀ ਗੱਲ ਹੈਂ? ਬਾਹਰ ਖੜੀ ਤਾਂ ਉਸੇ ਰੋਣ ਡੈ ਪੈਂਦਾ ਉਸੇ ਵੇਲੇ। ਸਤਾਨ ਦੀ ਟੂਟੀ ਹੋ ਗਿਆ ਜੀ। ਉਹ ਇੱਕ ਟ੍ਰੈਂਡ ਨਹੀਂ ਚੱਲਣ ਡਿਆ, ਉਹ ਪਾ ਕੇ ਉਹਦੇ ਗਲਾਸੀ ਜਿਹਦੇ ਵਿੱਚ ਹਲਦੀ ਜਿਹੀ ਪਾ ਕੇ, ਉਹ ਵੇਖੀਏ ਕਰਕੇ ਆਹ
ਵੇਖੀ।
ਹੈ ਫਤਿਹ, ਆ ਟਰਾਈ ਕਰੀਏ। ਆਓ ਚਲੋ ਇੱਥੇ ਲਿਆਵਾਂ, ਇੱਥੇ ਲਿਆਵਾਂ।
ਲੈ।
ਚਲੋ ਫਲੈਸ਼ ਜਗਾਓ। ਆ ਕੱਚ ਦੀ ਗਲਾਸੀ ਲੈ ਲਈਏ, ਇਹ 'ਚ ਪਾਣੀ ਭਰਦੇ ਹਾਂ। ਨਹੀਂ, ਇਹ ਬੋਲਣਾ ਆਰਓ ਦਾ ਭਰਦੇ ਹਾਂ।
ਇੰਨਾ ਕੁ ਇੰਨਾ ਕੁ ਬੜਾ। ਤੇ ਆ ਗਈ ਆਪਣੀ ਗਲਾਸੀ, ਪਲੇਟ ਦੇ ਵਿੱਚ ਰੱਖ ਕੇ ਤੇ ਲੈ ਜੀ ਇਹਨੂੰ ਅੰਦਰ। ਹਾਂ, ਮੈਂ ਲੈ ਤੇ ਆਇਆ, ਹੁਣ ਵੇਖੋ ਸਹੀ ਜਰਾ ਕਰਕੇ ਜੇ ਬਣਦੀ ਹਲਦੀ, ਕਿ ਲੋਕੀ ਫੇਕ ਕਰਨ ਦੇ ਕਿ ਸੱਚੀ ਇਦਾਂ ਹੁੰਦਾ। ਹੁਣ ਹਲਦੀ ਦਾ ਚਮਚਾ ਲਿਆਉਣਾ, ਇਹਨੂੰ ਇਹਦੇ ਥੱਲੇ ਨਾ ਲਾਈਟ ਰੱਖਣੀ ਹੈ, ਲਾਈਟ ਰੱਖ ਕੇ
ਭਰ ਕੇ ਨੀ ਚਮਚਾ ਲਿਆਉਣਾ।
ਭਰ ਕੇ ਨਹੀਂ ਲਾਉਣਾ, ਇਹਨੂੰ ਘੱਟ ਕਰ ਲੈਣਾ ਥੋੜਾ ਜ਼ਿਆਦਾ ਪਾਣੀ ਹੈ ਨਾ, ਇਹਨੂੰ ਘੱਟ ਕਰਕੇ ਆਏ, ਕਿਉਂਕਿ ਆਪਾਂ ਤੁਹਾਨੂੰ ਲਾਈਵ ਵਿਖਾਉਣਾ ਵਾ ਇਹ ਸਹੀ ਹੈ ਕਿ ਜਾਂ ਫੇਕ ਹੀ ਇਹਦਾ। ਚਲੋ ਇੰਨਾ ਘੱਟ ਕਰਤਾ, ਹੁਣ ਇੰਨਾ ਘੱਟ ਕਰ ਛੱਡਿਆ ਯਾਰ, ਠੀਕ ਆ। ਦੇਖੋ ਯਾਰ, ਇਹ ਆਹ ਰੱਖਿਆ ਜੀ, ਮੈਂ ਹਲਦੀ ਲੈ ਕੇ ਆਉਂਦਾ ਥੋੜ੍ਹੀ ਜਿਹੀ। ਲੈ ਵੀ ਆਹ ਆਪਾਂ ਲੈਣ ਦਾ ਵਾ, ਆਹ ਹਲਦੀ ਆਪਾਂ ਲੈਣ ਦੀ ਆ, ਤੇ ਹਰਫਤਿਹ ਸਿੰਘ ਵੇਖਣ ਵੇਖਣ ਡਿਆ ਕਿ ਬਣ ਕੀ ਲੱਗਾ।
ਆ ਇਹਦੀ ਲਾਈਟ ਜਗਾ ਲਓ, ਨਹੀਂ ਤਾਂ
ਇਹ ਹੈ ਜੀ ਫਲੈਸ਼ ਜਗਾਓ ਜੀ ਫੋਨ ਦੀ। ਉਹ ਤੇ ਫੜਨਾ ਨਹੀਂ, ਫੜਨਾ ਨਹੀਂ, ਰੁਕ ਜਾ ਜਰਾ। ਆਹ ਹਲਦੀ ਲੈਂਦੀ ਆ।
ਇੱਥੇ ਰੱਖਣਾ ਵਾ।
ਇੱਦਾਂ, ਆਹੋ ਇੱਧਰ ਕਰੋ, ਇੱਦਾਂ ਰੱਖੋ ਮਾੜਾ ਜਿਹਾ।
ਫਤਿਹ ਦੀ ਬਣਾ ਦੇ।
ਫਤਿਹ ਗਾਂ ਉਹ ਹੱਥ ਪਾਉਣ ਡਿਆ, ਇੱਥੇ ਰੱਖ ਇੱਦਾਂ।
ਇਹਨੇ ਇਦਾਂ ਵੇਖਣਾ ਜੀ, ਇਦਾਂ ਇਦਾਂ। ਚਲੋ
ਫਤਿਹ ਵੇਖੀ ਜਰਾ, ਬਣਦੀ ਗੱਲ।
ਚਲੋ,
ਲਾਈਟ ਬੰਦ ਕਰਨੀ ਪੈਣੀ ਨਾ, ਉਹਦੇ ਪਿੱਛੇ ਨੂੰ ਚੱਲ ਗਿਆ। ਲੈ ਫਤਿਹ ਕਿਤੇ ਕਿਤੇ ਚੱਲ ਗਿਆ। ਉਹ ਇੱਧਰ ਆ, ਚੱਲ ਚੱਲ ਪਾ ਵਿੱਚ ਹਲਦੀ, ਬਣਦੀ ਗੱਲ।
ਇੱਥੇ ਕਰ ਦਿੰਨੀ। ਚਲੋ, ਉਹਦਾ ਮੂੰਹ ਤਾਂ ਆਉਣ ਨੀ ਡਿਆ ਵਿੱਚ।
ਰੋਕ ਥੋੜੀ ਜਿਹੀ ਪਾਉ ਹਲਦੀ ਸਹੀ।
ਵਾਹ ਵਾਹ, ਵਾਕਈ ਸਹੀ ਗੱਲ ਈ ਓ।
ਹਰ ਫਤਿਹ ਵੇਖਣ ਦੇ। ਹਰ ਫਤਿਹ ਠੀਕ ਆ, ਬਣੀ ਗੱਲ, ਸ਼ਾਬਾਸ਼। ਵਾਕਿਆ ਹੈ ਤੇ ਸਹੀ ਆ, ਪਰ ਇਹ ਹਲਦੀ ਹੇਠਾਂ ਹੀ ਬਹਿ ਗਈ ਹੈ ਯਾਰ, ਹਨਾ? ਪਰ ਉਹ ਲੈ ਵੀ ਹੁਣ ਆਪਾਂ ਕਰਦੇ ਹਾਂ ਸ਼ੁਰੂ।
ਪਾਣੀ ਮੈਂ ਤਾਂ ਥੋੜਾ ਜਿਹਾ ਮੇਰਾ ਨਾ ਇਹਦੇ ਲਾਗੋਂ ਜੇ ਬਣਾਉਣੀ ਸੀ ਨਾ। ਵਾਕਈ ਸਹੀ ਗੱਲ ਈ।
ਆ ਵੇਖ, ਆ ਵੇਖੋ ਫਤਿਹ, ਆ ਵੇਖੋ, ਵੇਖੋ ਸਹੀ ਕੀ ਹੋਣ ਡਿਆ, ਵੇਖੋ ਵੇਖੋ ਵੇਖ, ਜਿੱਧਰ ਵੇਖਣਾ ਉੱਧਰ ਵੇਂਦਾ ਨਹੀਂਗਾ ਤੂੰ। ਵੀਡੀਓ ਕੋਈ ਬਣੀ ਨਹੀਂ, ਵਾਧੂ ਦੀ ਹਲਦੀ ਕਰਾ ਵਾਲੀ ਹੈ ਕਿ ਨਹੀਂ? ਹੋ ਬਈ ਠੀਕ ਕਰਨ। ਹਾਂਜੀ ਦੋਸਤੋ, ਇਹ ਵੀਡੀਓ ਵੇਖ ਵੇਖ ਕੇ ਨਾ ਬਣਾਉਣ ਡਈ, ਪਰ ਉਹ ਗੱਲ ਨਹੀਂ ਬਣਦੀ ਬਈ। ਚਲੋ ਕੋਈ ਗੱਲ ਨਹੀਂ, ਇਦਾਂ ਹੀ ਹੈ। ਫਤਿਹ ਰਹਿਣ ਤੋਂ, ਕਹਿੰਦਾ ਨਹੀਂ ਗੱਲ ਬਣਦੀ ਤੇ ਹਨਾ, ਕਿ ਰਹਿਣ ਦੋ। ਤੂੰ ਰੋਈ ਜਾਣਾ ਜੇ ਵੀਡੀਓ ਬਣਾਈ ਦੀ ਇਹਦੇ ਹੈਂ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ ਸਭ ਨੂੰ।